ਦਿਲਾ ਮੇਰਿਆ ਕੂਕਦੀ ਮੌਤ ਸਿਰ ਤੇ, ਤੇਰਾ ਗਾਫਲਾ ਅਜਬ ਖਿਆਲ ਹੈ ਓਏ। ਤੇਰਾ ਗਾਫਲਾ ਅਜਬ ਖਿਆਲ ਹੈ ਓਏ। ਕਿਉਂ ਨਹੀਂ ਰੱਬ ਰਹੀਮ ਦਾ ਖੌਫ ਤੈਨੂੰ, ਜ਼ਬਰਦਸਤ ਉਹ ਪੁਰਖ ਅਕਾਲ ਹੈ ਓਏ। ਜ਼ਬਰਦਸਤ ਉਹ ਪੁਰਖ ਅਕਾਲ ਹੈ ਓਏ। ਧਰਤੀ ਧੌਲ ਦੇ ਪਕੜ ਹਿਲਾਵਣੇ ਨੂੰ, ਕੋਲੇ ਰੱਖਿਆ ਕਹਿਰ ਭੂਚਾਲ ਹੈ ਓਏ। ਕੋਲੇ ਰੱਖਿਆ ਕਹਿਰ ਭੂਚਾਲ ਹੈ ਓਏ। ਇਸ ਜੀਵ ਦੀ ਜਾਨ ਨਿਕਾਲਣੇ ਨੂੰ, ਕੋਲੇ ਰੱਖਿਆ ਰੱਬ ਨੇ ਕਾਲ ਹੈ ਓਏ। ਕੋਲੇ ਰੱਖਿਆ ਰੱਬ ਨੇ ਕਾਲ ਹੈ ਓਏ। ਉਹਦੇ ਪਾਸ ਤਕਦੀਰ ਦੀ ਛੁਰੀ ਬੰਦੇ, ਕਰਦੀ ਬੱਕਰੀ ਵਾਂਗਰਾਂ ਹਲਾਲ ਹੈ ਓਏ। ਕਰਦੀ ਬੱਕਰੀ ਵਾਂਗਰਾਂ ਹਲਾਲ ਹੈ ਓਏ। ਪਕੜਨ ਵਾਸਤੇ ਉੱਡਦੇ ਪੰਛੀਆਂ ਨੂੰ, ਉਹਦੇ ਪਾਸ ਤਕਦੀਰ ਦਾ ਜਾਲ ਹੈ ਓਏ। ਉਹਦੇ ਪਾਸ ਤਕਦੀਰ ਦਾ ਜਾਲ ਹੈ ਓਏ। ਕੋਲ ਉਸ ਦੇ ਅਗਨ ਤੇ ਪੌਣ ਪਾਣੀ, ਕੋਲ ਉਸ ਦੇ ਹਾੜ ਸਿਆਲ ਹੈ ਓਏ। ਕੋਲ ਉਸ ਦੇ ਹਾੜ ਸਿਆਲ ਹੈ ਓਏ।